ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰੱਖੋ ਸਰਨਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰੱਖੋ ਸਰਨਾਈ ਸੁਖ ਹੋ ਟਲ ਗੁਰ ਸੇਵੀ ਆ ਅਹਨੇ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹਉ ਕੋਰ ਸਹਉ ਝਟਿਐ ਤੋ ਦੁਡਠੇ ਸਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾਸਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾਹੋ ਸਜਣ ਸੱਚਾ ਪਾ ਤਿਸਾਹ ਸਿਰ ਸਾਹਾ ਦਾਇਸਾਹ ਜਿਸ ਪਾਸ ਬਹਿਠਿਆ ਸੋਹੀਏ ਸਵਨਾ ਦਾ ਵੇਸਾਹ ਸਤਨਾ ਦੀਵਾ ਹੈ ਗੁਰੂ ਸਾਹਿਬ ਜੀ ਜਤਸਰੀ ਮਹੱਲਾ ਚੌਥਾ ਕਰ ਪਹਿਲਾ ਚੌਪਦੇ ਇਕ ਓੰਕਾਰ सत्यगोर प्रसाद मेरा हियर रतन नाम हर बसे आ, गोर हाथ तरे ओ, मेरा माथा ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦੀਆ ਰੇਨ ਲਾਥਾਂ ਮੇਰਾ ਹਿਆ ਰਤਨ ਨਾਮ ਹਰ ਬਸਿਆ ਗੁਰ ਹੱਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਮਦੀਆ ਰੇਨ ਲਾਥਾ ਮੇਰੇ ਮਾਨ ਭਾਜ ਰਾਮ ਨਾਮ ਸਬ ਅਰਥ ਗੁਰੂ ഹര നൃായയാവ ജീവൻ വിരഥ ബന ഗോര मूड पाए है मनमुख ते मोह माया फाथा तेन साधु सेवे कबहू ਸਾਭ ਜਨਮ ਅਕਾਥ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲੋ ਜਨਮ ਸਨਾਥਾਂ ਮੋ ਕੌ ਕੀ ਜਦਾਸ ਦਾਸ ਦਾਸ ਦਸਨ ਕੋ ਹਰ ਦਇਆ ਤਾਰੇ ਜਗਨਾਥਾ ਹਮ ਅੰਦੋਲੇ ਗਿਆ ਨਹੀਂ ਨਾ ਅਗੇ ਅੰਨੇ ਕਿਉ ਚੱਲ ਹੈ ਮਾਰਗ ਪੰਥਾ ਹਮ ਅੰਦਲੇ ਕਾ ਗੁਰ ਅੰਚਲ ਦੀਜਾ ਜਨ ਨਾਨਕ ਕਿ ਅੱਲਾਹ ਮਿਲੰਥਾ ਹਮ ਅੰਦੋਲੇ ਗਿਆ ਨਹੀਂ ਅਗਿਆਨੀ ਕਿਉ ਚੱਲ ਹੈ ਮਾਰਗ ਪੰਥਾ ਹਮ ਅੰਦੋਲੇ ਕਾਓ ਗੋਰ ਅੰਚਲ ਦੀ ਜਾ ਜਨ ਨਾਨਕ ਚਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ widehat he Jait Sri Mahalla 4 Kar pehla chau pade Ik Oankar Satgur Prasad ਮੇਰਾ ਹਿਆਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦੀਓ ਰਿਨ ਲਾਥਾ